ਕਾਟਨਾਕਰਮ ਜਿਹੜਾ ਸਭ ਤੋਂ ਵਾਪਰਿਆ ਹੁਣ ਇਸ ਟਾਈਮ ਜਿਹੜਾ ਆਪਣਾ ਚੱਲ ਚੱਲ ਵੀ ਰਿਹਾ ਹਲੇ ਉਹ ਵਾਪਰਿਆ ਜੀ ਪਿੰਡ ਝੰਡ ਮੰਗੋਲੀ ਜਿਲ੍ਹਾ ਪਟਿਆਲਾ ਨਥਾਣਾ ਸਾਹਿਬ ਗੁਰਦੁਆਰਾ ਜੀ ਉੱਥੇ ਘਨੌਰ ਦੇ ਕੋਲ ਘਨੌਰ ਤੋਂ ਜਿਹੜੀ ਜਾਂਦੀ ਅੰਬਾਲਾ ਦੀ ਸੜਕ ਜਾਂਦੀ ਆ ਉਹਦੇ ਵਿੱਚ ਪੁਆਦ ਸਦ ਭਾਵਨਾ ਇੱਕ ਇਕੱਤਰਤਾ ਰੱਖੀ ਗਈ ਸੀ ਇਲਾਕੇ ਦੇ ਲੋਕਾਂ ਦੇ ਕਹਿਣ ਦੇ ਦਿੱਤੇ ਵੀ ਇਲਾਕੇ ਦੇ ਲੋਕਾਂ ਨੇ ਕਹਿਣਾ ਸੀਗੇ ਅਸੀਂ ਅੰਦੋਲਨ ਦੇ ਨਾਲ ਆ ਅਸੀਂ ਆ ਜਿਹੜਾ ਅੰਦੋਲਨ ਸਰਕਾਰ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ ਇੱਥੋਂ ਸ਼ੰਭੂ ਮਾਰਡਰ ਤੋਂ ਖਨੌਰੀ ਤੋਂ ਮੋਰਚੇ ਚਕਵਾਏ ਆ ਉਹਨਾਂ ਦੇ ਉਹਨਾਂ ਨੇ ਲੋਕਾਂ ਨੇ ਉਹਦੇ ਰੋਸ ਵਜੋਂ ਤੇ ਇੱਕ ਲੋਕਾਂ ਦੇ ਨਾਲ ਅੰਦੋਲਨ ਦੇ ਨਾਲ ਸਤਿ ਭਾਵਨਾ ਦਿਖਾਉਣ ਵਾਸਤੇ ਇੱਕ ਇੱਕ ਇਕੱਤਰਤਾ ਰੱਖੀ ਸੀ ਉੱਥੇ ਨਥਾਣਾ ਸਾਹਿਬ ਗੁਰਦੁਆਰੇ ਤੇ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਚ ਨਿਖੇਦੀ ਕਰਦੇ ਆ ਜੋ ਸਰਕਾਰ ਨੇ ਉੱਥੇ ਕੀਤਾ ਸਰਕਾਰ ਨੇ ਪਹਿਲਾਂ ਤੇ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਸੀਗੇ ਲੋਕ ਉਹਨਾਂ ਨੂੰ ਗੁਰਦੁਆਰੇ ਦੇ ਅੰਦਰ ਹੀ ਟੱਕ ਕੇ ਤੇ 12 ਗੁਰਦੁਆਰਿਆਂ ਦੇ ਜਿਹੜੇ ਹੈਗੇ ਸੀ ਗੇਟ ਸੀਗੇ ਉਹਨਾਂ ਨੂੰ ਤਾਲੇ ਲਗਾ ਦਿੱਤੇ ਗਏ ਇਸ ਤੋਂ ਬਾਅਦ ਵਿੱਚ ਜਿਹੜੇ ਉਸ ਪਿੰਡ ਨੂੰ ਜਾਣ ਵਾਲੇ ਰਸਤੇ ਸੀਗੇ ਉਹਨਾਂ ਸਾਰੇ ਰਸਤਿਆਂ ਦੇ ਉੱਤੇ 8-8 10-10 ਕਿਲੋਮੀਟਰ ਦੀ ਦੂਰੀ ਦੇ ਉੱਤੇ ਵੱਡੀਆਂ ਪੁਲਿਸ ਫੋਰਸਾਂ ਲਾਈਆਂ ਗਈਆਂ ਬੱਸਾਂ ਰਾਹ ਵਿੱਚ ਖੜੀਆਂ ਕੀਤੀਆਂ ਗਈਆਂ ਤੇ ਇਸ ਤਰੀਕੇ ਨਾਲ ਲੋਕਾਂ ਨੂੰ ਜਾਣ ਤੋਂ ਉੱਥੇ ਰੋਕਿਆ ਗਿਆ ਹੁਣ ਸਰਕਾਰ ਦਾ ਜੇ ਇਹ ਦਾਵਾ ਸੀਗਾ ਜਾਂ ਸਰਕਾਰ ਦੇ ਜਿਹੜੇ ਉੱਥੇ ਐਮਐਲਏ ਬੈਠੇ ਆ ਉਹਨਾਂ ਦਾ ਇਹ ਦਾਵਾ ਸੀ ਜਾਂ ਸਰਕਾਰ ਪੱਖੀ ਜਿੰਨੇ ਵੀ ਤਥਾ ਕਿਤਤ ਬੁੱਧੀਜੀਵੀ ਚੈਨਲਾਂ ਦੇ ਉੱਤੇ ਬੈਠ ਕੇ ਆਪਣੇ ਵਿਚਾਰ ਪੇਸ਼ ਕਰਦੇ ਆ ਕਿ ਲੋਕ ਉੱਥੋਂ ਦੇ ਇਹਨਾਂ ਦੇ ਨਾਲ ਨਹੀਂ ਸੀ ਅੰਦੋਲਨ ਦੇ ਹੈਗੇ ਫਿਰ ਸਰਕਾਰ ਨੂੰ ਚਾਹੀਦਾ ਸੀ ਕਿ ਇੱਕ ਵਾਰ ਉਹ ਰਸਤੇ ਬਲੌਕ ਕਰਨ ਦੀ ਜ਼ਰੂਰਤ ਪੈ ਗਈ ਇਸ ਕਰਕੇ ਜ਼ਰੂਰਤ ਪਈ ਕਿਉਂਕਿ ਉੱਥੇ ਵੱਡਾ ਇਕੱਠ ਹੋਣਾ ਜਾ ਰਿਹਾ ਸੀ ਹਜ਼ਾਰਾਂ ਦਾ ਔਰ ਸਰਕਾਰ ਦੇ ਇਹ ਮੂੰਹ ਦੇ ਉੱਤੇ ਚਪੇੜ ਵੱਜਣ ਵਾਲੀ ਸੀ ਕਿ ਦੇਖੋ ਲੋਕ ਸਾਰੇ ਅੰਦੋਲਨ ਦੇ ਨਾਲ ਹੈ ਉਹਨੂੰ ਰੋਕਣ ਵਾਸਤੇ ਸਰਕਾਰ ਨੇ ਇਹ ਜਿਹੜਾ ਕਟਿਆ ਹਤਕੰਡਾ ਆ ਉਹ ਆਪਣਾਇਆ ਵਾ ਉਹਦੀ ਦੋਵੇਂ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਜਿਹੜੀ ਆ ਉਹ ਸਖਤ ਸ਼ਬਦਾਂ ਇਹ ਨਖੇਤੀ ਕਰਦੇ ਆ ਤੇ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਜੇ ਤੁਸੀਂ ਇਸ ਤਰੀਕੇ ਨਾਲ ਲੋਕਾਂ ਦੇ ਜਮਹੂਰੀ ਹੱਕਾਂ ਦਾ ਘਾਣ ਕਰਦੇ ਰਹੋਗੇ ਤੇ ਨਾਲ ਦੀ ਨਾਲ ਇਹ ਵੀ ਕਹਿੰਦੇ ਰਹੋਗੇ ਕਿ ਲੋਕਾਂ ਨੂੰ ਇੱਥੇ ਫਰੀडम ਆਫ ਐਕਸਪ੍ਰੈਸ਼ਨ ਆ ਉਹਨਾਂ ਤੇ ਇਹ ਦੋਵੇਂ ਚੀਜ਼ਾਂ ਇੱਕ ਸਾਥ ਇੱਕ ਨਾਲ ਨਾਲ ਇਹ ਦੋਵੇਂ ਚੀਜ਼ਾਂ ਨਹੀਂ ਚੱਲਣੀਆਂ ਸਰਕਾਰ ਦਾ ਚਿਹਰਾ ਇੱਕ ਵਾਰ ਫਿਰ ਤੋਂ ਨੰਗਾ ਹੋਇਆ ਵਾ ਕਿ ਜਿਹੜੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਦੱਬਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ ਇਸ ਤੋਂ ਇਲਾਵਾ ਜੋ ਕੱਲ ਬੀਤੇ ਕੱਲ ਕੜਨਾ ਕਰਮ ਵਾਪਰਿਆ ਜਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਨੂੰ ਧਰਾਂ ਦੇ ਵਿੱਚ ਉਹਨਾਂ ਦੇ ਘਰਾਂ ਤੇ ਛਾਪੇ ਮਾਰੀ ਕੀਤੀ ਗਈ ਛਾਪੇ ਮਾਰੀ ਕਰਕੇ ਆਗੂ ਨੂੰ ਡਿਟੇਨ ਕੀਤਾ ਗਿਆ ਥਾਣੇ ਲਿਜਾਇਆ ਗਿਆ ਔਰ ਜਿਹੜੀ ਹਰਸਮੈਂਟ ਆ ਇਥੋਂ ਤੱਕ ਪਰਿਵਾਰਾਂ ਦੀ ਹਰਸਮੈਂਟ ਕੀਤੀ ਗਈ ਸਾਡੇ ਤਰਨਤਾਰ ਦੇ ਵਿੱਚ ਚਤਾਲਾ ਪਿੰਡ ਤੋਂ ਸਾਡੇ ਸੁਬਾਈ ਆਗੂ ਨੇ ਸੁਵਿੰਦਰ ਸਿੰਘ ਜੀ ਚਤਾਲਾ ਉਹਨਾਂ ਨੂੰ ਪੁਲਿਸ ਫੋਰਸ ਘਰ ਜਾ ਕੇ ਕਹਿੰਦੀ ਆ ਉਹਨਾਂ ਦੇ ਨਾਲ ਬੱਤੇ ਅਫਸਰਾਂ ਦੀ ਗੱਲ ਕਰਾਉਂਦੀ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਉਹਨਾਂ ਦੇ ਉਹਨਾਂ ਦੇ ਬੇਟੇ ਨੂੰ ਕਿ ਆਪਣੇ ਬਜ਼ੁਰਗਾਂ ਨੂੰ ਘਰ 'ਚ ਬਿਠਾ ਲਓ ਸਰਕਾਰ ਬਹੁਤ ਖਤਰਨਾਕ ਮੂਡ ਦੇ ਵਿੱਚ ਆ ਤੇ ਨਹੀਂ ਤੇ ਫਿਰ ਡਾਂਗ ਵੀ ਵਰਨੀ ਆ ਤੇ ਕਹਿੰਦੇ ਫਿਰ ਜਿਵੇਂ ਦੇ ਕੇਸ ਰਾਮ ਰਹੀਮ ਦੇ ਉੱਤੇ ਪਏ ਆ ਜਿਵੇਂ ਦੇ ਕੇਸ ਆਸਰਾਮ ਤੇ ਪਏ ਆ ਕਹਿੰਦੇ ਉਦਾਂ ਦੇ ਕੇਸ ਵੀ ਬਣੇ ਜਾਣਗੇ ਮਤਲਬ ਕਿ ਲੋਕਾਂ ਦੀ ਲੜਾਈ ਲੜਨ ਵਾਲੇ ਆਗੂਆਂ ਨੂੰ ਬਜ਼ੁਰਗ ਆਗੂ ਨੂੰ 70 ਸਾਲ ਦਾ ਜੋ ਬਜ਼ੁਰਗ ਆ ਉਹਨੂੰ ਇਹ ਤੌਕੀ ਦਿੱਤੀ ਜਾ ਰਹੀ ਹੈ ਕਿ ਤਰਤੇ ਬਲਾਤ ਕਰਦੇ ਕੇਸ ਪੜਨਗੇ ਇਹ ਆ ਜਿਹੜੀ ਇਸ ਟਾਈਮ ਦੇ ਉੱਤੇ ਪੀਲੀਆਂ ਪੱਗਾਂ ਬਨ ਕੇ ਭਗਤ ਸਿੰਘ ਦੀ ਫੋਟੋ ਦਫ਼ਤਰਾਂ 'ਚ ਲਾ ਕੇ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੇ ਨਰਮਾਤਾ ਦੀ ਫੋਟੋ ਦਫ਼ਤਰਾਂ 'ਚ ਲਾ ਕੇ ਆ ਸਰਕਾਰ ਹੈ ਜਿਹੜੀ ਉਹਨਾਂ ਦੇ ਪੂਰਨਿਆ ਦੇ ਉੱਤੇ ਚੱਲਣ ਦਾ ਦਾਵਾ ਕਰ ਰਹੀ ਆ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੇ ਆਵਾਜ਼ ਚੁੱਕਣ ਵਾਲਿਆਂ ਨੂੰ ਦੱਬੇ ਨੂੰ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਸੀਂ ਇਹਦੇ ਨਾਲ ਦੀ ਨਾਲ ਹੀ ਜਿਹੜੀ ਘਟਨਾ ਵਾਪਰੀ ਗੁਰਦਾਸਪੁਰ ਦੇ ਵਿੱਚ ਸਾਢੇ ਸੁਭਾਈ ਆਗੂ ਨੇ ਸੁਪੇ ਦੇ ਆਗੂ ਹਰਵਿੰਦਰ ਸਿੰਘ ਜੀ ਮਸਾਲੀਆਂ ਉਹਨਾਂ ਦੇ ਘਰ ਪੁਲਿਸ ਗਈ ਉਹਨਾਂ ਦੇ ਪਿਤਾ ਨੂੰ ਇਹ ਗੱਲ ਕਹੀ ਗਈ ਆ ਕਿ ਤੁਸੀਂ ਇਹ ਵੇਖੋ ਕਿ ਪੁਲਿਸ ਜੋ ਬਿਆਨ ਦੇ ਰਹੀ ਆ ਸਰਕਾਰ ਜੋ ਕਰਵਾ ਰਹੀ ਕਿਧਰ ਨੂੰ ਜਾ ਰਹੀ ਆ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਬੇੜੇ ਨਸ਼ਾ ਵੇਚਦੇ ਆ ਜਦ ਕਿ ਉਹ ਦੋਵੇਂ ਭਰਾ ਅਮਰਤਾਰੀ ਸਿੱਖ ਨੇ ਗੁਰਸਿੱਖ ਪਰਿਵਾਰ ਆ ਪੂਰੇ ਦਾ ਪੂਰਾ ਉਹਨਾਂ ਨੂੰ ਇਹ ਗੱਲ ਕਹਿਣੀ ਕਿ ਇਹ ਨਸ਼ੇ ਤੇ ਤਸਕਰ ਆ ਇਹ ਕਿੱਧਰ ਨੂੰ ਜਾ ਰਹੀ ਗੱਲ ਕਿ ਇਹ ਵੀ ਹੋ ਸਕਦਾ ਕਿ ਕੱਲ ਨੂੰ ਇਹੋ ਜਿਹੇ ਇਲਜ਼ਾਮ ਲਗਾ ਕੇ ਕਿਸਾਨ ਆਗੂਆਂ ਦੇ ਉੱਤੇ ਜਿਹੜੇ ਅਸੀਂ ਤਾਂ ਹਲੇ ਸੂਬੇ ਦੇ ਆਗੂ ਨੇ ਸਾਡੀ ਉਹਨਾਂ ਨਾਲ ਬਾਅਦ ਪ੍ਰਸ਼ਾਸਨ ਨਾਲ ਇਸ ਚੀਜ਼ ਦੇ ਉੱਤੇ ਅਸੀਂ ਗੱਲ ਵੀ ਉਹਨਾਂ ਨਾਲ ਕੀਤੀ ਉਹਨਾਂ ਨੇ ਇਸ ਚੀਜ਼ ਦੀ ਗਲਤੀ ਵੀ ਮੰਨੀ ਵੀ ਇਦਾਂ ਦਾ ਅੱਗੇ ਤੋਂ ਨਹੀਂ ਹੋਊ ਪਰ ਅਸੀਂ ਕਿੰਨੇ ਜਿਹੜੇ ਕੋਈ ਹੋਰ ਆਗੂ ਪਛੋਟਿਆ ਆਗੂ ਉਹਦੇ ਘਰ ਤੇ ਬੰਡੋਜਰ ਵੀ ਚਲਾ ਸਕਦੇ ਉਹਨੂੰ ਨਸ਼ੇ ਦਾ ਤਸਕਰ ਕਹਿ ਕੇ ਇਸ ਲਈ ਇਸ ਸਰਕਾਰ ਬਹੁਤ ਗਲਤ ਰਵਈਆ ਅਪਣਾਇਆ ਹੈ ਸਰਕਾਰ ਨੇ ਬਾਕੀ ਸਾਡੇ ਮੋਗੇ ਦੇ ਵਿੱਚ ਆਗੂ ਨੂੰ ਡਿਟੇਨ ਕੀਤਾ ਸਾਰਾ ਦਿਨ ਥਾਣੇ ਰੱਖਿਆ 200 300 ਬੰਦੇ ਨੇ ਜਾ ਕੇ ਥਾਣਾ ਘੇਰਿਆ ਥਾਣਾ ਘੇਰ ਕੇ ਉਹਨੂੰ ਰਿਹਾ ਕਰਵਾਇਆ ਇਸੇ ਤਰੀਕੇ ਜਿਲ੍ਹਾ ਪ੍ਰਧਾਨ ਅਨੰਤ ਸਿੰਘ ਜੀ ਪਲੇਅਰ ਵਾਲਾ ਇਹਨਾਂ ਕਰੀ ਪੁਲਿਸ ਗਈ ਜਦੋਂ ਪਿੰਡ ਵਾਲਿਆਂ ਨੇ ਵਿਰੋਧ ਕੀਤਾ ਤੇ ਫਿਰ ਪੁਲਿਸ ਅਧਿਕਾਰੀ ਵਾਪਸ ਗਏ ਇਸੇ ਤਰੀਕੇ ਨਾਲ ਹੋਰ ਵੀ ਦਰਜਣਾ ਆਗੂ ਜਿਹੜੇ ਆ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਆ ਉਹ ਕੱਲ ਉਹਨਾਂ ਨੂੰ ਸਾਰਾ ਦਿਨ ਪ੍ਰੇਸ਼ਾਨੀ ਦੇ ਵਿੱਚ ਉਹਨਾਂ ਨੇ ਲੰਘਿਆ ਰਾਤਾਂ ਵੀ ਪ੍ਰੇਸ਼ਾਨੀ ਦੇ ਵਿੱਚ ਲੰਘੀਆਂ ਸੋ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਪਾਸੇ ਨੂੰ ਇਹ ਸਰਕਾਰ ਜਾ ਰਹੀ ਆ ਉਹ ਸਰਕਾਰ ਸਹੀ ਪਾਸੇ ਨੂੰ ਨਹੀਂ ਜਾ ਰਹੀ ਲੋਕਾਂ ਦੇ ਲੋਕਤੰਤਰੀ ਹੱਕਾਂ ਦਾ ਕਾਣ ਕੀਤਾ ਜਾ ਰਿਹਾ ਸੋ ਸਰਕਾਰ ਨੂੰ ਇਹਦੇ ਤੋਂ ਪਿੱਛੇ ਜਿਹੜਾ ਆ ਉਹ ਪੈਰ ਜਿਹੜੇ ਉਹ ਕਰਨੇ ਚਾਹੀਦੇ ਆ ਔਰ ਐਸ ਅਸੀਂ ਇੱਕ ਚੀਜ਼ ਹੋਰ ਗੱਲ ਕਹਿਣਾ ਚਾਹੁੰਦੇ ਆ ਜੀ ਕਿ ਜਿਸ ਤਰੀਕੇ ਦੇ ਨਾਲ ਅੱਜ ਕੋਸ਼ਿਕ ਬੁੱਧੀਜੀਵੀ ਆ তথা ਕਦਤ ਉਹ ਕੁਛ ਚੰਦਰਾਂ ਤੇ ਬੈਠ ਕੇ ਗੱਲ ਜਰੂਰ ਕਹਿੰਦੇ ਆ ਕਿ ਸਰਕਾਰ ਕਹਿੰਦੇ ਜਥੇਬੰਦੀਆਂ ਅੱਜ ਵੀ ਮੰਨਣ ਲਈ ਤਿਆਰ ਨਹੀਂ ਕਿ ਅੰਦੋਲਨ ਖਤਮ ਹੋ ਗਿਆ ਹੁਣ ਉਹਨਾਂ ਦੀ ਅੰਦੋਲਨ ਦੀ ਪਰਿਭਾਸ਼ਾ ਕੀ ਆ ਇਹ ਸਾਨੂੰ ਪਤਾ ਨਹੀਂ ਪਰ ਅਸੀਂ ਇਹ ਗੱਲ ਕਹਿੰਦੇ ਆ ਕਿ ਸਰਕਾਰ ਨੇ ਖਨੌਰੀ ਤੇ ਸ਼ੰਭੂ ਤੇ ਖਾਲੀ ਕਰਵਾ ਲਿਆ ਪਰ ਇਸ ਦੇ ਨਾਲ ਇਹ ਲਹਿਰ ਨਹੀਂ ਮਰਨ ਵਾਲੀ ਇਸ ਨਾਲ ਲਹਿਰ ਹੋਰ ਤਿੱਖੀ ਹੋਈ ਆ ਉਹਨਾਂ ਬੁੱਧੀਜੀਵੀਆਂ ਨੂੰ 19 ਤਰੀਕ ਦੇ ਉੱਤੇ ਸਾਡੇ ਤੇ ਬਾਹਰ ਹੋਇਆ 20 ਤਰੀਕ ਦੇ ਐਕਸ਼ਨ ਵੇਖਣੇ ਚਾਹੀਦੇ ਸਾਡੇ ਉਹਨਾਂ ਬੁੱਧੀਜੀਵੀਆਂ ਨੂੰ ਹਜ਼ਾਰਾਂ ਪਿੰਡਾਂ ਦੇ ਵਿੱਚ ਰੋਜ਼ ਪੁਤਲੇ ਸੜ ਰਹੇ ਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਉਹਨਾਂ ਬੁੱਧੀਜੀਵੀਆਂ ਨੂੰ ਉਹ ਵੇਖਣੀ ਚਾਹੀਦੀ ਆ ਉਹਨਾਂ ਬੁੱਧੀਜੀਵੀਆਂ ਨੂੰ ਜਿਹੜਾ ਤਿੱਤਿਆਂ 28 ਦਾ ਐਕਸ਼ਨ ਤੇ ਨਾਲ 31 ਦਾ ਐਕਸ਼ਨ ਇਹ ਵੇਖ ਕੇ ਉਹ ਬੁੱਧੀਜੀਵੀਆਂ ਨੂੰ ਫਿਰ ਆਪਣਾ ਬਿਆਨ ਦੇਣਾ ਚਾਹੀਦਾ ਜਾਂ ਫਿਰ ਜਿਹੜੀ ਉਹ ਈਰਖਾ ਦਾ ਚਸ਼ਮਾ ਲਾ ਕੇ ਬੈਠੇ ਆ ਲੱਕੜ ਦਾ ਉਹ ਅੱਖਾਂ ਤੋਂ ਲਾ ਕੇ ਤੇ ਫਿਰ ਇਸ ਅੰਦੋਲਨ ਵੱਲ ਧਿਆਨ ਮਾਰਨਾ ਚਾਹੀਦਾ ਲੋਕਾਂ ਉਹ ਅਸਲ 'ਚ ਆਪਸੀ ਈਰਖਾ ਕਰਕੇ ਆਪਣੇ ਮੰਨਦੇ ਤੋਖਲਿਆਂ ਕਰਕੇ ਉਹ ਲੋਕ ਲੈਰ ਨੂੰ ਛੱਟ ਮਾਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਇਹ ਅੰਦੋਲਨ ਜਿੱਤਤਾ ਪਹਿਲਾਂ ਸੀਗਾ ਅੱਜ ਵੀ ਉਸੇ ਤਰੀਕੇ ਨਾਲ ਚੱਲ ਰਿਹਾ ਉਹਦੇ ਨਾਲੋਂ ਵੱਧ ਕੇ ਚੱਲ ਰਿਹਾ ਵਾ ਸਾਰੇ ਪੰਜਾਬ ਵਿੱਚ ਅਸੀਂ ਕਿਹਾ ਸੀਗਾ ਸ਼ੰਭੂ ਸਾਰੇ ਪੰਜਾਬ ਨੂੰ ਸ਼ੰਭੂ ਤੇ ਖਨੌਰੀ ਬਣਾਦਾਂਗੇ ਅਸੀਂ ਤੇ ਅੱਜ ਤੁਹਾਡੇ ਸਾਹਮਣੇ ਆ ਸਾਰਾ ਪੰਜਾਬ ਸ਼ੰਭੂ ਖਨੌਰੀ ਬਣਿਆ ਪਿਆ ਤੇ ਸਾਰਾ ਪੰਜਾਬ ਇਸ ਅੰਦੋਲਨ ਦੇ ਨਾਲ ਖੜਾ ਤਮਿਲਨਾਡੂ ਦੇ ਵਿੱਚ ਅੰਦੋਲਨ ਆ ਅੱਜ ਔਰ ਹਰਿਆਣੇ ਦੇ ਵਿੱਚ ਰਾਜਸਥਾਨ ਦੇ ਵਿੱਚ ਜੁਪੀ ਦੇ ਵਿੱਚ ਇਹ ਅੰਦੋਲਨ ਰੋਜ਼ ਉੱਥੇ ਪ੍ਰਦਰਸ਼ਨ ਹੋ ਰਹੇ ਆ ਸੋ ਭਾਈ ਇਹ ਮੇਰੇ ਵੱਲੋਂ ਇੰਨੀਆਂ ਬੇਨਤੀਆਂ ਹੁਣ ਅਗਲੇ ਜਿਹੜੇ ਹੈਗੇ ਆ ਸਾਡੇ ਜਰਮਨ ਜੀ ਸੰਸਦ ਮੈਂ ਬੰਡਾਲਾ ਉਹ ਤੁਹਾਡੇ ਨਾਲ ਆਪਣਾ ਅਗਲੇ ਵਿਚਾਰ ਰੱਖ ਲੈਣਗੇ ਦੇਖੋ ਜੀ ਜੋ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਘੜਨਾ ਕਰ ਵਰਤਾਇਆ ਹੈ ਚਾਹੇ ਇੱਕ ਨੌਰੀ ਬਾਡਰ ਹੋਵੇ ਜਾਂ ਸ਼ੰਭੂ ਬਾਡਰ ਹੋਵੇ ਇੱਕ ਪਾਸੇ ਕਿਸਾਨ ਲੀਜਾਂ ਨੂੰ ਮੀਟਿੰਗ ਦੇ ਬਹਾਨੇ ਬੁਲਾ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਨੀਆਂ ਮੁੜ ਕੇ ਮੋਰਕਿਆਂ ਨੂੰ ਚਕਾਉਣਾ ਆ ਸੰਸਾਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਆਪਾਂ ਨੂੰ ਗੱਲਬਾਤ ਉਹਦੇ ਵਾਸਤੇ ਬੁਲਾ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਉਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਗਈਆਂ ਚਾਹੇ ਦੇਸ਼ ਦਾ ਸੰਸਾਰ ਦਾ ਇਤਿਹਾਸ ਇਹ ਗੱਲ ਦਾ ਗਵਾਹ ਜਦੋਂ ਗੱਲਬਾਤ ਹੁੰਦੀ ਰਹੀ ਹੈ ਚਾਹੇ ਹਥਿਆਰਬੰਦ ਮੂਵਮੈਂਟਮ ਚੱਲਦੀਆਂ ਨਹੀਂ ਆ ਉਹਨਾਂ ਦੇ ਆਗੂ ਨਾਲ ਗੱਲਾਂ ਬਾਤਾਂ ਹੁੰਦੀਆਂ ਨਹੀਂ ਆਵਾ ਤੇ ਉਹਨਾਂ ਨੂੰ ਲਾਂਘਾ ਦਿੱਤਾ ਜਾਂਦਾ ਰ ਜਿਨ੍ਹਾਂ ਚਿਤ ਤੱਕ ਆਪਣੇ ਮੋਰਚੇ ਚ ਰਹਿਣ ਜਾਂਦੇ ਉਹਨਾਂ ਤੇ ਸਰਕਾਰ ਵਾਰ ਨਹੀਂ ਸੀ ਕਰਦੀ ਇਹ ਜਿਹੜਾ ਕਲੰਕ ਖੱਟਿਆ ਤੇ ਭਗਵੰਤ ਮਾਨ ਸਰਕਾਰ ਦੇ ਖੱਟਿਆ ਵਾ ਸੋ ਸਰਕਾਰ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ ਧੋਖੇ ਨਾਲ ਆਗੂ ਨੂੰ ਗ੍ਰਿਫਤਾਰ ਕਰਨਾ ਇਹਨਾਂ ਨਾਲ ਠਨੌਰੀ ਤੇ ਜੋ ਸ਼ੰਭੂ ਦੇ ਪਾਪ ਰਿਆ ਵਾ ਜਿੱਦਾਂ ਸਾਡੀਆਂ ਮਤਾਵਾਂ ਪਹਿਲਾਂ ਨੂੰ ਸੀ ਗ੍ਰਿਫਤਾਰ ਕੀਤਾ ਗਿਆ ਵਾ ਸਾਡੇ ਕਿਸਾਨਾਂ ਨੂੰ ਉਥੇ ਡਿਟੇਨ ਕੀਤਾ ਗਿਆ ਵਾ ਉਹਨਾਂ ਨੂੰ ਲਕਾ ਰਿਹਾ ਹੈ ਕਿ ਸਾਡੇ ਕੈਂਪ ਪੁੱਟੇ ਗਏ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਵਾ ਉਹ ਸਾਰਾ ਜਾਵਾ ਪਾਣਾ ਤੁਹਾਡੇ ਸਾਹਮਣੇ ਵਾਪਰਿਆ ਤੁਸੀਂ ਦੇ ਜਿੰਦ ਜਾਗਦੇ ਗਵਾਹ ਜ ਤੁਸੀਂ ਉਹਨਾਂ ਨੂੰ ਬਹੁਤ ਵੱਡੀ ਪੱਗ ਤੇ ਕਾਬਰ ਵੀ ਕੀਤਾ ਸੋ ਸਰਕਾਰ ਜਿਹੜੀ ਕਹਿ ਰਹੀ ਆ ਅਸੀਂ ਅੰਦੋਲਨ ਦੇ ਵਿੱਚੋਂ ਜਿਹੜੀ ਸਰਕਾਰ ਨਿਕਲੀ ਆ ਧਰਨੇਆਂ ਤੋਂ ਨਿਕਲੀ ਆ ਉਹਨਾਂ ਨੂੰ ਅੱਜ ਦੇ ਧਰਨੇ ਨੇ ਇਹ ਲੱਗਦਾ ਵੀ ਇਹ ਸਾਡੀਆਂ ਅੱਖਾਂ ਦੇ ਵਿੱਚ ਰੱਖ ਕੇ ਰਹੇ ਆ ਸਰਕਾਰ ਦਾ ਦਾਵਾ ਵਾ ਕਿ ਪੰਜਾਬ ਦੇ ਵਪਾਰ ਨੂੰ ਸੱਟ ਵਜਦੀ ਆ ਕਿ ਲੋਕ ਪੰਜਾਬ ਦਾ ਵਪਾਰੀ ਇਹ ਕੱਦ ਕਹਿੰਦਾ ਸਾਡੇ ਮੋਢੇ ਰਾਕੇ ਸਰਕਾਰ ਚ ਲਾ ਗਈ ਆ ਸਾਡਾ ਕੋਈ ਵੱਡਾ ਨੁਕਸਾਨ ਨਹੀਂ ਸੀ ਹੋ ਰਿਹਾ ਕੇਵਲ ਤੇ ਕੇਵਲ ਵਪਾਰ ਨੂੰ ਬਦਨਾਮ ਕੀਤਾ ਗਿਆ ਵਾ ਅਸੀਂ ਤਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਤੁਹਾਡੇ ਮਾਦਮ ਨੇ ਅਸੀਂ ਸੜਕਾਂ ਨਹੀਂ ਰੋਕੀਆਂ ਸੜਕਾਂ ਰੋਕੀਆਂ ਹਰਿਆਣਾ ਸਰਕਾਰ ਨੇ ਰੋਕੀਆਂ ਵਾ ਉਹਨਾਂ ਨੇ ਕੰਨਾਂ ਕੀਤੀਆਂ ਵਾ ਉਹਨਾਂ ਨੇ ਬੈਰੀਕੇਡਿੰਗ ਕੀਤੀ ਆ ਕਿੰਦ ਸਰਕਾਰ ਦੇ ਖਿਆ ਦੇ ਉੱਤੇ ਸਾਡੀਆਂ ਜਿਹੜੀਆਂ ਪਾਸੇ ਦੇ ਸਾਈਦਾ ਸੀਗੀਆਂ ਕਿ ਰੋਡ ਸੀ ਪਹਿਲਾਂ ਵੀ ਵੇਲੇ ਸੀ ਕਿ ਕੇਵਲ ਤੇ ਕਿਉਂ ਸਰਕਾਰ ਨੇ ਬਾਹ ਮੇਨ ਇਹਨਾਂ ਸਾਨੂੰ ਬਦਨਾਮ ਕਰਕੇ ਮੋਰਚੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਦਾ ਮੰਨਣਾ ਵਾ ਕਿ ਇਦਾਂ ਜਿਹੜਾ ਮੋਰਚੇ ਨੂੰ ਖਤਮ ਕਰ ਦਿੱਤਾ ਜਾਊਗਾ ਮੋਰਚਾ ਨਾਲ ਖਤਮ ਹੋਣਾ ਵਾ ਨਾ ਲਹਿਰ ਖਤਮ ਹੋਣੀ ਆ ਲਹਿਰ ਸਭ ਤਿੱਖੀ ਤੋਂ ਤਿੱਖੀ ਹੋਣੀ ਆ ਅੱਗੇ ਵੱਲ ਇਹ ਲਹਿਰ ਵਧਣਾ ਉਦੋਂ ਬਾਅਦ ਜਦੋਂ ਸਈ ਡੀਸੀ ਹੈੱਡ ਕੁਆਟਰਾਂ ਤੇ ਆਏ ਆ ਸਰਕਾਰ ਦੀ ਮੰਨਸ਼ਾ ਸੀ ਕਿ ਡੀਸੀ ਹੈੱਡ ਕੁਆਟਰਾਂ ਦੇ ਤੇ ਧਰਨੇ ਨਹੀਂ ਲੱਗਣ ਦੇਣੇ ਇੱਥੋਂ ਤੱਕ ਸੰਗਰੂਰ ਦੇ ਵਿੱਚ ਕਿਸਾਨਾਂ ਕੋਲੇ ਧਰਨਾ ਦੇ ਰਹਿਣਾ ਗਟੇਨ ਕੀਤਾ ਜਾਂਦਾ ਹੈ ਗ੍ਰਿਫਤਾਰੀਆਂ ਹੋਈਆਂ ਆ ਪੂਰੇ ਯੋਰ ਦੇ ਨਾਲ ਅਸੀਂ ਡੀਸੀ ਦਫ਼ਤਰਾਂ ਦੇ ਦਰਦਨੇ ਲਾਏ ਆ ਸਰਕਾਰ ਦੀਆਂ ਰੋਕਾਂ ਦੇ ਬਾਵਜੂਦ ਵੀ ਅੰਮ੍ਰਿਤਸਰ ਜਿਹੜੇ ਦੇ ਵਿੱਚ 100 ਤੋਂ ਵੱਧ ਜੱਗ ਕਿਸਾਨੀ ਟਿਪਟੇਨ ਕੀਤਾ ਗਿਆ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਚੱਲੀ ਆ ਜਿੰਨੇ ਵੀ ਆਗੂ ਸਾਹਿਬਾਨ ਗ੍ਰਿਫਤਾਰ ਸੀਗੇ ਉਹ ਸਾਰੇ ਹਾ ਰਵਾਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਆ ਸਰਕਾਰ ਜਿੱਦਾਂ ਗੱਲਬਾਤ ਕੀਤਾ ਵਾ ਤੇ ਸਰਕਾਰ ਕਿਸਾਨ ਆਗੂਆਂ ਦੇ ਮੰਨਬਲ ਨੂੰ ਦੇਖਣਾ ਚਾਹੁੰਦੀ ਆ ਸਰਕਾਰ ਦਾ ਇਹ ਦਾਵਾ ਆ ਕਿ ਜਦੋਂ ਆਪਾਂ ਕਹਿ ਸਕਦੇ ਹਾਂ ਮਨੋਵਿਗਿਆਨਕ ਜੰਗ ਦੇ ਆ ਜਦੋਂ ਵੀ ਸਰਕਾਰ ਨੇ ਪਹਿਲਾਂ ਵੀ ਵਾਰ ਕੀਤਾ ਕਹੇ ਸਾਡੀ ਜਥੇਬੰਦੀ ਹੈ ਕਹੇ ਹੋਰ ਨਾ ਜਥੇਬੰਦੀਆਂ ਦੇ ਉੱਤੇ ਹਮੇਸ਼ਾ ਹੀ ਅਸੀਂ ਉਹਨਾਂ ਵਾਰਾਂ ਦਾ ਜਿਹੜਾ ਵਾ ਕੰਡਾ ਕੇ ਮੁਕਾਬਲਾ ਕੀਤਾ ਜਿਹੜੀ ਲਹਿਰ ਆ ਉਹਨਾਂ ਸਰਕਾਰ ਦੀਆਂ ਦਬਾਉਣ ਦੇ باوجود ਵੀ ਉਹ ਜਿਹੜੇ ਮੂਰਚੇ ਤਿੱਖੇ ਹੋਏ ਆ ਲਹਿਰਾਂ ਅੱਗੇ ਵਧੀਆਂ ਅਸੀਂ ਪੂਰੇ ਜੋਰ ਨਾਲ ਉਸ ਵਿੱਚੋਂ ਉੱਪਰ ਆ ਤੇ ਲਹਿਰ ਨੂੰ ਅਸੀਂ ਅੱਗੇ ਲੈ ਕੇ ਗਏ ਆ ਇਹਦੋਂਗਾ ਜੋ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਸਰਕਾਰ ਨੇ ਅੱਜ ਪਵਾਦ ਖੇਤਰ ਦੇ ਵਿੱਚ ਹਮਲਾ ਕੀਤਾ ਵਾ ਜੋ ਸਤਿਪਾਣਾ ਰੈਲੀਆਂ ਸੀ ਨਹੀਂ ਹੁੰਨ ਦਿੱਤੀ ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਅਸੀਂ ਜਿਹੜੇ ਆ ਦੇਖ ਦੇ ਕਿਸਾਨਾਂ ਦੇ ਨਾਲ ਆ ਪਰ ਜਿਹੜੀਆਂ ਸਤਿਪਾਣਾ ਰੈਲੀਆਂ ਵਾਂ ਧਾਂਗ ਦੇ ਜੋਰ ਨਾਲ ਉਹਨਾਂ ਦਬਾਇਆ ਜਾ ਰਿਹਾ ਵਾ ਇਹ ਲੋਕਾਂ ਦਾ ਜੋ ਬੁਨਿਆਦੀ ਹੱਕ ਆ ਆਪਣੇ ਵਿਚਾਰ ਪ੍ਰਗਟਾਉਣ ਦਾ ਉਹਦੇ ਉੱਤੇ ਵੀ ਹਮਲਾ ਵਾ ਕਿਉਂਕਿ ਸੰਵਿਧਾਨ ਸਾਨੂੰ ਆਪਣੀ ਗੱਲ ਕਹਿਣ ਦੇ ਆਪਣੀ ਗੱਲ ਰੱਖਣ ਦੀ ਆਜ਼ਾਦੀ ਦਿੰਦਾ ਵਾ ਸੋ ਉਹਦੇ ਉੱਤੇ ਵੀ ਰੋਕਿਆ ਜਾ ਰਿਹਾ ਪੰਜਾਬ ਦਾ ਕਿਸਾਨ ਦੇਸ਼ ਦਾ ਕਿਸਾਨ ਕਿਤੇ ਹੀ ਜਿਹੜਾ ਮਨਜੂਰ ਨਹੀਂ ਕਰੂਗਾ ਔਰ ਭਗਵੰਤ ਮਾਨ ਸਰਕਾਰ ਜਿਹੜੀ ਆਪ ਅੰਦੋਲਨ ਦੇ ਵਿੱਚੋਂ ਨਿਕਲੀ ਆ ਜ਼ਬਰਦਸਤੀ ਕਿਸਾਨਾਂ ਦੇ ਮਜਬੂਰਾਂ ਦੀ ਜਿਹੜੀ ਆਵਾਜ਼ ਇਹਨੂੰ ਦਬਾ ਨਹੀਂ ਸਕਦੀ ਔਰ ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਜੋ ਇਹ ਜਿਹੜਾ